ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਵਾਲੀ ਹੈਗੀ ਆ ਆਪਣੀ ਟਾਈ ਡਾਈ ਦੀ। ਤੁਸੀਂ ਟਾਈ ਡਾਈ ਦੁਪੱਟਾ ਜਾਂ ਫਿਰ ਹਨਾ ਸੂਟ ਨੂੰ ਘਰੇ ਕਿਵੇਂ ਟਾਈ ਡਾਈ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸੂਟ ਆ ਜਾਂ ਦੁਪੱਟਾ ਹੈਗਾ ਆਪਣਾ, ਉਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈਗਾ ਜਦੋਂ ਵੀ ਤੁਸੀਂ ਟਾਈ ਡਾਈ ਕਰਨੀ ਹੈ, ਠੀਕ ਹੈ। ਫੋਲਡ ਕਰਕੇ ਉਸਨੂੰ ਚੰਗੀ ਤਰ੍ਹਾਂ ਵੀ ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਪਾਉਣਾ ਹੈਗਾ, ਉਸ ਦੇ ਹਿਸਾਬ ਨਾਲ ਤੁਸੀਂ ਫੋਲਡ ਕਰਨਾ। ਡਿਜ਼ਾਈਨ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ YouTube 'ਤੇ ਦੇਖ ਸਕਦੇ ਹੋ ਨਾ ਵੀ ਕਿਵੇਂ ਪੈਂਦੇ ਹੈਗੇ। ਬਾਕੀ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਵੀ ਬਣਾਉਂਗੀ ਬਾਅਦ 'ਚ ਡਿਜ਼ਾਈਨਾਂ ਦੀ ਵੀ ਕਿਵੇਂ ਪੈਂਦੇ ਆ। ਫਿਰ ਉਸ ਤੋਂ ਬਾਅਦ ਤੁਸੀਂ ਫੜ ਕੇ ਨਾ ਇਸ ਕੱਪੜੇ ਨੂੰ ਹਨਾ, ਇਹਦੇ 'ਤੇ ਆਪਾਂ ਧਾਗੇ ਆ ਜਿਹੜੇ ਉਹ ਬੰਨਾਂਗੇ। ਕੋਈ ਵੀ ਧਾਗਾ ਲੈ ਲਿਓ, ਜਿਵੇਂ ਦਰੀ ਦਾ ਧਾਗਾ ਹੁੰਦਾ ਗਾ, ਦਰੀ ਵਾਲਾ ਥਰੈਡ ਜਿਹੜਾ ਵੀ ਕਰੜਾ ਹੋਵੇ ਹਨਾ, ਵੀ ਟੁੱਟੇ ਨਾ, ਮਤਲਬ ਲੈ ਤੁਸੀਂ ਕੋਈ ਵੀ ਲਿਓ, ਟੁੱਟੇ ਨਾ ਅਤੇ ਇੱਕ ਉਹਦੇ 'ਚੋਂ ਕਲਰ ਨਾ ਨਿਕਲੇ, ਠੀਕ ਆ। ਅਤੇ ਉਹਨੂੰ ਪੂਰਾ ਟਾਈਟ ਕਰਕੇ ਜਿੱਥੇ ਜਿੱਥੇ ਵੀ ਆਪਾਂ ਡਿਜ਼ਾਈਨ ਪਾਉਣਾ ਗਾ, ਉਹਨੂੰ ਆਪਾਂ ਛੱਡ ਦਾਂਗੇ। ਜਿਹੜੀ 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 ਜਗ੍ਹਾ 'ਤੇ ਆਪਾਂ ਕਲਰ ਨਹੀਂ ਪਾਉਣਾ, ਉਹਦੇ ਉੱਤੇ ਆਪਾਂ ਹਨਾ ਥਰੈਡ ਆ ਜਿਹੜਾ ਉਹਨੂੰ ਬੰਨ੍ਹ ਦਾਂਗੇ ਪੂਰਾ ਟਾਈਟ ਕਰਕੇ। ਜੇ ਮਤਲਬ ਤੁਸੀਂ ਸੂਟ ਹੀ ਕਰਨਾ ਤਾਂ ਤੁਸੀਂ ਸਿੰਪਲ ਹਨਾ ਉਹਦੀ ਤੈਅ ਕਰਕੇ ਅਤੇ ਸੂਟ ਨੂੰ ਅਲੱਗ-ਅਲੱਗ ਜਗ੍ਹਾ ਤੋਂ ਬੰਨ੍ਹ ਦਿਓ ਇਸ ਤਰ੍ਹਾਂ ਪੂਰਾ, ਅਤੇ ਐਵੇਂ ਟਾਈਟ ਕਰਨਾ ਵੀ ਉਹ ਖੁੱਲ੍ਹੇ ਨਾ ਹਨਾ ਆਪਣਾ ਡਾਈ ਕਰਨ ਵੇਲੇ ਅਤੇ ਉੱਥੇ ਜਿਹੜਾ ਕਲਰ ਜਾਵੇ ਵੀ ਨਾ। ਉਸ ਤੋਂ ਬਾਅਦ ਤੁਸੀਂ ਇਹਨੂੰ ਟਾਈਟ ਕਰਕੇ ਅਤੇ ਇੱਕ ਇਸ ਤਰ੍ਹਾਂ ਬਣਾ ਲੈਣਾ ਗਾ ਵੀ ਸਾਰਾ ਪੂਰਾ ਸੂਟ ਬੰਨ੍ਹ ਦੇਣਾ ਤੁਸੀਂ ਜਿੱਥੇ। ਜੇ ਹੁਣ ਆਪਾਂ ਦੋ ਅਲੱਗ ਕਲਰ ਕਰਨਾ ਤਾਂ ਫਿਰ ਉਹਨੂੰ ਬੰਨ੍ਹਣ ਦੀ ਲੋੜ ਨਹੀਂ ਹੈਗੀ, ਉਹਨੂੰ ਫੜ ਕੇ ਕਰ ਸਕਦੇ ਹੋ ਤੁਸੀਂ। ਇੱਕ ਪੱਲਾ ਅਲੱਗ ਕਰਨਾ, ਇੱਕ ਅਲੱਗ, ਵੈਸੇ ਫੜ ਕੇ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪਾਣੀ ਲੈਣਾ ਗਾ, ਪਾਣੀ ਦੇ ਵਿੱਚ ਹਨਾ ਤੁਸੀਂ ਇਹਨੂੰ ਉਹ ਕਰ ਦੇਣਾ ਗਾ, ਡਿੱਪ ਕਰ ਦੇਣਾ ਗਾ 2-3 ਮਿੰਟ। ਅਤੇ ਉਸ ਤੋਂ ਬਾਅਦ ਤੁਸੀਂ ਪਤੀਲਾ ਲੈਣਾ ਗਾ ਇੱਕ, ਪਤੀਲੇ ਵਿੱਚ ਤੁਸੀਂ ਪਹਿਲਾਂ ਨਮਕ ਪਾ ਦਿਓ। ਓਨਾ ਕੁ ਪਾਣੀ ਹੋਵੇ ਪਤੀਲੇ ਵਿੱਚ ਜਿੰਨਾ ਕੁ ਹਨਾ ਆਪਣਾ ਕੱਪੜਾ ਡੁੱਬ ਜੇ। ਨਮਕ ਪਾਉਣ ਤੋਂ ਬਾਅਦ ਤੁਸੀਂ ਹਨਾ ਆਪਦਾ ਜਿਹੜਾ ਉਹ ਹੈਗਾ ਪਤੀਲਾ ਗਾ, ਉਹਦੇ ਤੁਸੀਂ ਕਲਰ ਪਾਉਣਾ ਗਾ। ਅਤੇ ਕਲਰ ਤੁਹਾਨੂੰ ਦੱਸੂੰਗੀ ਅੱਗੇ ਕਿਵੇਂ ਪਾਉਣਾ। ਅਤੇ ਪਹਿਲਾਂ ਫਿਰ ਤੁਸੀਂ ਕੱਪੜਾ ਜਿਹੜਾ ਨਿਚੋੜ ਲਿਓ ਪਹਿਲਾਂ, ਉਹਦੇ 'ਚ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਉਹਦਾ ਪਾਣੀ ਕੱਢ ਲਿਓ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾਉਣਾ ਗਾ ਚੰਗੀ ਤਰ੍ਹਾਂ। ਕਲਰ ਮੈਂ ਤੁਹਾਨੂੰ ਬਾਜ਼ਾਰ 'ਚੋਂ ਮਿਲ ਜਾਣਗੇ, ਮੈਂ ਡਰਾਇਰ ਤੋਂ ਲੈਤੇ ਸੀਗੇ, ਤੁਸੀਂ ਵੈਸੇ ਵੀ ਬਾਜ਼ਾਰ 'ਚੋਂ ਮਿਲ ਜਾਂਦੇ ਆ ਡਾਈ ਵਾਲੇ ਕਲਰ। ਤੁਸੀਂ ਇੱਕ ਸੂਟ ਲਈ ਤੁਸੀਂ ਜਾਂ ਦੁਪੱਟੇ ਲਈ ਬਸ ਇੰਨਾ ਕੁ ਕਲਰ ਪਾ ਸਕਦੇ ਹੋ ਵੀ ਹਾਫ ਸਪੂਨ ਤੋਂ ਵੀ ਘੱਟ, ਮਤਲਬ ਜ਼ਿਆਦਾ ਨਹੀਂ ਪਾਉਣਾ ਹੈਗਾ। ਉਹ ਤਾਂ ਤੁਹਾਡੇ ਆਪਦੀ ਮਰਜ਼ੀ ਵੀ ਤੁਸੀਂ ਕਿੰਨਾ ਕੁ ਡਾਰਕ ਜਾਂ ਲਾਈਟ ਕਰਨਾ। ਜੇ ਲਾਈਟ ਪਿੰਕ ਕਰਨਾ, ਤੁਸੀਂ ਜਮੀ ਥੋੜ੍ਹਾ ਜਿਹਾ ਪਾਓ ਕਲਰ, ਉਹਦੇ ਹਿਸਾਬ ਨਾਲ ਹੀ ਪੈਂਦਾ ਗਾ। ਪਿੰਕ ਕਲਰ ਸੀਗਾ ਇਹ, ਅਤੇ ਜੇ ਤੁਸੀਂ ਡਾਰਕ ਕਰਨਾ, ਤੁਸੀਂ ਜ਼ਿਆਦਾ ਕਲਰ ਲੈ ਸਕਦੇ ਹੋਗੇ। ਉਸ ਤੋਂ ਬਾਅਦ ਤੁਸੀਂ ਇਹਨੂੰ ਡਿੱਪ ਕਰ ਦਿਓ ਅਤੇ ਇੱਕ ਦੋ ਵਾਰ ਪਲਟ ਦਿਓ, ਠੀਕ ਆ। ਇੱਥੇ ਮੇਰੇ ਤੋਂ ਪਤੀਲੇ 'ਚ ਥੋੜ੍ਹਾ ਕਲਰ ਬਾਹਰ ਡੁੱਲ ਗਿਆ ਸੀ, ਕਿਉਂਕਿ ਚਮਟੇ ਨਾਲ ਇਹਨੂੰ ਫੜਿਆ ਨਹੀਂ ਜਾਂਦਾ ਸੀਗਾ। ਅਤੇ ਜਦੋਂ ਵੀ ਤੁਸੀਂ ਇਹਨੂੰ ਪਲਟੋਗੇ, ਧਿਆਨ ਰੱਖਿਓ ਹਨਾ ਵੀ ਪਾਣੀ ਗਰਮ ਹੁੰਦਾ, ਉੱਪਰ ਨਾ ਪੈ ਜੇ। ਪਾਣੀ ਪੂਰਾ ਗਰਮ ਹੋਣਾ ਚਾਹੀਦਾ, ਮਤਲਬ 90-95 ਡਿਗਰੀ 'ਤੇ ਹੋਣਾ ਚਾਹੀਦਾ ਗਾ। ਵੀ ਚੱਲ ਉਬਾਲਾ ਨਾ ਆਵੇ, ਉਬਾਲੇ ਜ਼ਰੂਰੀ ਨਹੀਂ ਹੈਗਾ ਗਾ ਵੀ ਉਬਾਲਾ ਦੇਣਾ ਹੀ ਆ। ਜੇ ਤੁਸੀਂ ਉਬਾਲਾ ਦੇਣਾ ਤਾਂ ਉਬਾਲਾ ਵੀ ਦੇ ਸਕਦੇ ਹੋ, ਵੀ ਗਰਮ ਹੋਣਾ ਚਾਹੀਦਾ ਪਾਣੀ ਜਿੰਨਾ ਵੀ ਹੋ ਸਕੇ। ਅਤੇ ਉਸ ਤੋਂ ਬਾਅਦ ਹੈ ਨਾ ਤੁਸੀਂ ਇਹਨੂੰ ਡਿੱਪ ਕਰਕੇ ਰੱਖਣਾ ਗਾ 5-7 ਮਿੰਟ, ਬਸ 5-7 ਮਿੰਟਾਂ ਦੇ ਵਿੱਚ ਹੀ ਹੈ ਨਾ ਆਪਣਾ ਪੂਰਾ ਜਿਹੜਾ ਕਲਰ ਹੈ ਇਹਦੇ 'ਚ ਆ ਜਾਊਗਾ। 5-7 ਮਿੰਟਾਂ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵੀ ਉਹਦੀ ਸਹਾਇਤਾ ਨਾਲ ਬਾਹਰ ਕੱਢ ਲਿਓ। 5-7 ਮਿੰਟ ਉੱਪਰੋਂ ਦਬਾ ਦਿਓ ਹੈ ਨਾ ਇਹਨੂੰ ਵੀ ਜਿਹੜਾ ਕਲਰ ਆ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜਾ ਰਚ ਜੇ, ਅਤੇ ਉੱਪਰੋਂ ਦਬਾ ਕੇ ਰੱਖਣਾ ਗਾ। ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ 5-7 ਮਿੰਟਾਂ ਤੋਂ ਬਾਅਦ ਬਾਹਰ ਕੱਢ ਲੈਣਾ ਗਾ। ਬਾਹਰ ਕੱਢਣ ਤੋਂ ਬਾਅਦ ਤੁਸੀਂ ਕੋਈ ਵੀ ਸਾਫ਼ ਪਾਣੀ ਦਾ ਹੈ ਨਾ ਭਾਂਡਾ ਲੈ ਕੇ, ਸਾਫ਼ ਪਾਣੀ ਲੈ ਕੇ ਉਹਦੇ ਵਿੱਚ ਡਿੱਪ ਕਰ ਦਿਓ, ਠੰਡਾ ਪਾਣੀ ਕੋਈ ਵੀ। ਅਤੇ ਫਿਰ ਉਸ ਤੋਂ ਬਾਅਦ ਇਹਦਾ ਚੰਗੀ ਤਰ੍ਹਾਂ ਜਿਹੜਾ ਵੀ ਐਕਸਟਰਾ ਕਲਰ ਹੁੰਦਾ ਗਾ ਉਹ ਨਿਕਲ ਜੂਗਾ। ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ, ਦਬਾ ਦਬਾ ਕੇ ਹੈ ਨਾ ਚੰਗੀ ਤਰ੍ਹਾਂ, ਅਤੇ ਉਹਨੂੰ ਸਾਰੇ ਕਲਰ ਨੂੰ ਕੱਢ ਦੇਣਾ ਜਿਹੜਾ ਐਕਸਟਰਾ ਕਲਰ ਇਹਦੇ 'ਚ ਬਚਦਾ ਗਾ। ਨਮਕ ਆਪਾਂ ਤਾਂ ਪਾਉਂਦੇ ਹੁੰਦੇ ਵੀ ਇਹਦੇ ਨਾਲ ਥੋੜ੍ਹਾ ਜਿਹਾ ਕਲਰ ਜਿਹੜਾ ਪੱਕਾ ਹੋ ਜਾਂਦਾ, ਨਮਕ ਜ਼ਰੂਰ ਪਾ ਲਿਓ। ਅਤੇ ਹੌਲੀ ਹੌਲੀ ਇਹਦਾ ਕਲਰ ਆ ਜਿਹੜਾ ਕੱਢ ਕੇ ਤੁਸੀਂ ਉਹਨੂੰ ਨਿਚੋੜ ਲਿਓ, ਵੀ ਮਤਲਬ ਨਿਚੋੜ ਕੇ ਚੰਗੀ ਤਰ੍ਹਾਂ ਫੇਰ ਹੀ ਤੁਸੀਂ ਜਿਹੜੇ ਥਰੈਡ ਨੇ ਫੇਰ ਖੋਲ੍ਹਣੇ ਆ, ਵੀ ਗਿੱਲੇ ਦੇ ਨਾ ਖੋਲ੍ਹਿਓ ਹੈ ਨਾ, ਕਈ ਵਾਰ ਕੋਈ ਕਲਰ ਕੱਚਾ ਹੁੰਦਾ ਤਾਂ ਫਿਰ ਉਹ ਚੜ੍ਹ ਜਾਂਦਾ। ਚੰਗੀ ਤਰ੍ਹਾਂ ਇਹਨੂੰ ਨਿਚੋੜ ਲਿਓ ਇਹਨੂੰ ਸਾਰੇ ਨੂੰ। ਅਤੇ ਆਹ ਦੇਖੋ, ਦੋ ਤਿੰਨ ਵਾਰ ਜਿਹੜਾ ਕਲਰ ਇਹਨੂੰ ਕੱਢ ਲਾਂਗੇ, ਠੀਕ ਆ। ਫਿਰ ਆਪਾਂ ਇਹਦੇ ਥਰੈਡ ਆ ਜਿਹੜੇ ਉਹ ਖੋਲ੍ਹਾਂਗੇ। ਤੁਸੀਂ ਇਹਦੇ ਲਈ ਕੋਈ ਕਟਰ ਵਗੈਰਾ ਦੀ ਸਹਾਇਤਾ ਲੈ ਸਕਦੇ ਹੋ, ਨਹੀਂ ਫਿਰ ਤੁਸੀਂ ਜੇ ਇੱਦਾਂ ਖੋਲ੍ਹਣੇ ਤਾਂ ਇੱਦਾਂ ਵੀ ਖੋਲ੍ਹ ਸਕਦੇ ਹੋ। ਅਤੇ ਫਿਰ ਨਾ ਤੁਸੀਂ ਇਸ ਤੋਂ ਬਾਅਦ ਇਹਨੂੰ ਖੋਲ੍ਹ ਕੇ ਦੇਖੋਗੇ ਤਾਂ ਤੁਸੀਂ ਹੈ ਨਾ ਯਕੀਨ ਨਹੀਂ ਆਉਣਾ ਹੈਗਾ ਵੀ ਮੈਂ ਪਹਿਲੀ ਵਾਰ ਕੀਤਾ ਸੀਗਾ ਘਰੇ। ਵੈਸੇ ਦੁਪੱਟੇ ਤਾਂ ਮੈਂ ਇੱਕ ਦੋ ਵਾਰ ਪਹਿਲਾਂ ਵੀ ਕੀਤੇ ਆ ਸਿੱਖਣ ਵੇਲੇ, ਜਦੋਂ ਮੈਂ ਸਿੱਖਿਆ ਸੀ ਤਾਂ ਉਹ ਕਰਕੇ ਆਪਣਾ ਸੂਟ ਵਗੈਰਾ ਪਹਿਲੀ ਵਾਰ ਕੀਤਾ ਗਾ ਘਰੇ, ਅਤੇ ਮੈਨੂੰ ਯਕੀਨ ਨਹੀਂ ਆਇਆ, ਬਹੁਤ ਸੋਹਣਾ ਬਣਿਆ ਇਹ ਦੇਖ ਕੇ। ਆਹ ਦੇਖੋ ਤੁਸੀਂ ਇਹਦੀ ਫਾਈਨਲ ਲੁੱਕ। ਜ਼ਰੂਰੀ ਨਹੀਂ ਹੈਗਾ ਹੈ ਨਾ ਵੀ ਆਪਾਂ ਜੇ ਆਪਾਂ ਨੂੰ ਐਵੇਂ ਹੁੰਦਾ ਵੀ ਕਲਰ ਮਿਕਸ ਨਹੀਂ ਕਰਨੇ ਆਉਂਦੇ ਹੈਗੇ ਜਿਵੇਂ ਦੁੱਪਟੇ ਵਗੈਰਾ ਦੇ, ਤਾਂ ਅਤੇ ਇਹਦਾ ਤੁਸੀਂ।